shiromani akali dal ਦਿਨੋਂ ਦਿਨ ਸਟਰੋਂਗ ਹੁੰਦਾ ਜਾ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਜੋ ਪਰਿਸਥਿਤੀਆਂ ਬਣ ਰਹੀਆਂ ਨੇ ਉਹਨਾਂ ਦੇ ਅਨੁਕੂਲ ਐਂ ਲੱਗਣ ਲੱਗਿਆ ਕਿ ਸ਼ਾਇਦ ਹੁਣ ਜਿਹੜੇ ਗੱਠਜੋੜ ਦੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਸਨ, ਉਹਦੇ ਉੱਤੇ ਇੱਕ ਵੱਡੀ ਠੇਸ ਪਹੁੰਚੀ ਹੈ। ਹੋ ਸਕਦਾ ਹੈ ਕਿ ਗੱਠਜੋੜ ਨਾ ਹੋਵੇ, ਹੋ ਸਕਦਾ ਹੈ ਆਉਂਦੀਆਂ ਪਰਿਸਥਿਤੀਆਂ ਦੇ ਵਿੱਚ shiromani akali dal BJP ਨੂੰ ਹੀ ਸਰਪਾਸ ਕਰ ਜਾਵੇ, ਪਰ ਇਹ ਕਿੰਨਾ ਕੁ ਸੱਚ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਲੰਘੇ ਦਿਨੀਂ ਅਰਵਿੰਦ ਖੰਨਾ ਨੂੰ BJP ਤੋਂ ਤੋੜ ਕੇ akali dal ਦੇ ਵਿੱਚ ਜੁਆਇਨ ਕਰਵਾਇਆ ਗਿਆ, ਉਸ ਬਾਰੇ ਗੱਲਬਾਤ ਕਰਦੇ ਹਾਂ, ਉਸ ਤੋਂ ਬਾਅਦ ਦੇ ਹਾਲਾਤਾਂ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, OneIndia Punjabi ਤੇ ਸਵਾਗਤ ਹੈ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਅਰਵਿੰਦ ਖੰਨਾ ਦਾ BJP ਤੋਂ ਟੁੱਟ ਕੇ ਤੇ akali dal 'ਚ ਸ਼ਾਮਿਲ ਹੋ ਜਾਣਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ, ਉਹ ਪਿਕਚਰ ਨੂੰ ਤੁਸੀਂ ਕਿਵੇਂ ਮੈਨੀਪੂਲੇਟ ਕਰਦੇ ਹੋ?
ਦੇਖੋ, ਇਹਦੇ ਨਾਲ ਦੋ ਸਿਆਸੀ ਮਾਇਨੇ ਨਿਕਲਦੇ ਆ। ਇੱਕ ਤਾਂ ਸਿਆਸੀ ਮਾਇਨਾ ਇਹ ਨਿਕਲਦਾ ਕਿ akali dal ਤੇ BJP ਦਾ ਸਮਝੌਤਾ ਜਿਹੜਾ, ਉਹਨਾਂ ਦੇ ਜਿਹੜਾ ਰਸਤਾ ਉਹ ਵੱਖਰੇ ਵੱਖਰੇ ਹੋ ਰਹੇ ਨੇ। ਦੋਨਾਂ ਦੇ ਵਿੱਚ ਵਖਰੇਵਾਂ ਨਜ਼ਰ ਆਉਣ ਲੱਗ ਪਿਆ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਤੋਂ ਬਾਅਦ ਇੱਕਦਮ akali dal ਅਗਰੈਸਿਵ ਹੋਇਆ। ਉਸ ਫੇਰੀ ਦੇ ਦੌਰਾਨ akali dal ਨੂੰ ਤਰਜੀਹ ਨਹੀਂ ਦਿੱਤੀ ਗਈ, ਪਹਿਲੀ ਗੱਲ। ਦੂਜੀ ਗੱਲ, ਉਸ ਫੇਰੀ ਦਾ ਸਭ ਤੋਂ ਜ਼ਿਆਦਾ ਅਸਰ ਕਾਂਗਰਸ ਤੇ akali dal ਤੇ ਹੋਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡੇਰਾ ਸੱਚਖੰਡ ਬੱਲਾਂ ਗਏ ਨੇ, ਨਤਮਸਤਕ ਹੋਏ ਨੇ, ਔਰ ਜਿਹੜੀ ਡੇਰਾ ਬੱਲਾਂ ਦੇ ਨਾਲ ਜਿੰਨੀ ਜੁੜੀ ਵੋਟ ਹੈ, ਜਿੰਨੇ ਵਿਧਾਨ ਸਭਾ ਖੇਤਰਾਂ ਦੇ ਵਿੱਚ ਉਹਨਾਂ ਦਾ ਪ੍ਰਭਾਵ ਹੈ, ਉਹਨਾਂ ਚੋਂ ਬਹੁ ਗਿਣਤੀ ਦੇ ਵਿੱਚ, ਬਹੁ ਗਿਣਤੀ ਕਹਿ ਰਿਹਾ ਮੈਂ, ਉਹਨਾਂ ਤੇ akali dal ਲੜਦਾ। ਮੰਨ ਲਓ ਸ਼ਾਮ 84, ਚੱਬੇਵਾਲ, ਇੱਧਰ ਜਿਹੜਾ ਫਗਵਾੜੇ ਵਾਲੀ ਤੋਂ ਅੱਗੇ ਚੱਲ ਜਾਈਏ ਆਪਾਂ, ਫਿਲੌਰ, ਆਦਮਪੁਰ, ਕਰਤਾਰਪੁਰ, ਇਹ ਸਾਰੇ ਵਿਧਾਨ ਸਭਾ ਖੇਤਰ akali dal ਦੇ ਆ, ਜਿੱਥੇ ਜਿੱਥੇ ਡੇਰਾ ਸੱਚਖੰਡ ਬੱਲਾਂ ਦੀ ਬਹੁਤ ਜ਼ਿਆਦਾ ਵੋਟ ਆ। ਦੂਜੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਹੋਈ ਆ, ਉਸ ਤੋਂ ਬਾਅਦ akali dal ਨੂੰ ਲੱਗਿਆ ਕਿ ਇਹ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਇੱਕਦਮ ਅਗਰੈਸਿਵ ਹੋ ਗਏ ਨੇ ਭਾਰਤੀ ਜਨਤਾ ਪਾਰਟੀ ਵਾਲੇ, ਔਰ ਸੰਭਾਵਨਾਵਾਂ ਜਦੋਂ ਨਾ ਦਿਖਣ ਤੇ ਫਿਰ ਆਪਣਾ ਰਾਜਨੀਤਿਕ ਵਜੂਦ ਬਚਾਉਣ ਲਈ ਕਾਰਵਾਈ ਕਰਨੀ ਪੈਂਦੀ ਹੈ, ਕੰਮ ਕਰਕੇ ਦਿਖਾਉਣਾ ਪੈਂਦਾ। ਇਸ ਤੋਂ ਇਲਾਵਾ ਹੁਣ ਹਿੰਦੁਸਤਾਨ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹ ਮੋਗਾ ਆ ਰਹੇ ਨੇ। ਮੋਗਾ akali dal ਦਾ ਸਭ ਤੋਂ ਵੱਡਾ ਗੜ੍ਹ ਹੈ ਜਿੱਥੇ ਉਹ ਆ ਰਹੇ ਨੇ, ਲੇਕਿਨ ਉੱਥੇ ਭਾਰਤੀ ਜਨਤਾ ਪਾਰਟੀ ਦੀ ਬਹੁਤ ਵੱਡੀ ਰੈਲੀ ਰੱਖੀ ਗਈ ਆ ਔਰ ਉਸ ਰੈਲੀ ਨੂੰ ਪੂਰਾ ਸਫਲ ਬਣਾਉਣ ਲਈ ਪੂਰੀ ਜ਼ਮੀਨੀ ਪੱਧਰ ਦੇ ਉੱਤੇ ਤਾਕਤ ਵੀ ਲਗਾਈ ਜਾ ਰਹੀ ਹੈ। ਔਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਇਹ ਗੜ੍ਹ ਜਿੱਥੇ ਜਿੱਥੇ akali dal ਦੇ ਆ, ਉੱਥੇ ਉੱਥੇ BJP ਆਪਣਾ ਵਜੂਦ ਖੜਾ ਕਰਦੀ ਪਈ ਆ, ਉੱਥੇ ਉੱਥੇ ਆਪਣੀ ਤਾਕਤ ਲਗਾ ਰਹੀ ਆ। ਹੁਣ ਇਸ ਦਾ ਜਵਾਬ ਤਾਂ ਦੇਣਾ ਹੀ ਸੀ ਤੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰਧਾਨ ਅਰਵਿੰਦ ਖੰਨਾ ਨੂੰ ਤੋੜ ਕੇ akali dal ਜੁਆਇਨ ਕਰਾਇਆ। ਹਾਲਾਂਕਿ ਅਰਵਿੰਦ ਖੰਨਾ ਸੰਗਰੂਰ ਦੇ ਰਹਿਣ ਵਾਲੇ ਆ ਤੇ ਸੰਗਰੂਰ ਤੋਂ ਉਹ ਜਿਮਨੀ ਚੋਣ ਧੂਰੀ ਤੋਂ ਲੜ ਕੇ ਵਿਧਾਇਕ ਵੀ ਬਣ ਚੁੱਕੇ ਨੇ ਤੇ ਸੰਗਰੂਰ ਤੋਂ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਵੀ ਲੜ ਚੁੱਕੇ। ਹੁਣ ਸੰਗਰੂਰ ਜਿਹੜਾ ਹੈਗਾ ਇਲਾਕਾ, ਉਹ ਹਿੰਦੂ ਬੈਲਟ ਦਾ ਇਲਾਕਾ, ਜਿਹੜਾ ਸ਼ਹਿਰੀ ਖੇਤਰ ਹੈਗਾ, ਪਿੰਡਾਂ ਦੀ ਗੱਲ ਨਹੀਂ ਕਰਦਾ, ਸ਼ਹਿਰੀ ਖੇਤਰ ਦੀ। ਔਰ BJP ਲਈ ਉਹ ਫਿੱਟ ਕੈਂਡੀਡੇਟ ਸੀ ਸੰਗਰੂਰ ਦੇ ਲਈ। ਲੇਕਿਨ ਜੇ ਸਮਝੌਤਾ ਹੋਣਾ ਹੁੰਦਾ, ਫਿਰ ਅਰਵਿੰਦ ਖੰਨਾ ਦੀ ਟਿਕਟ ਨਹੀਂ ਕੱਟੀ ਜਾ ਸਕਦੀ ਸੀ ਭਾਰਤੀ ਜਨਤਾ ਪਾਰਟੀ ਤੋਂ। ਤੇ ਇਸ ਦਾ ਮਤਲਬ ਸੰਗਰੂਰ ਸ਼ਹਿਰੀ ਖੇਤਰ ਜਿੱਥੇ BJP ਮਜ਼ਬੂਤ ਹੈ, ਵਪਾਰੀਆਂ ਦਾ ਗੜ੍ਹ ਹੈ, ਸਿੰਗਲਿਆਂ ਦਾ ਗੜ੍ਹ ਹੈ, ਜਿਹੜੇ ਅਗਰਵਾਲ ਬਰਾਦਰੀ ਹੈ, ਬਾਣੀਆਂ ਬਰਾਦਰੀ ਹੈ, ਉਹਨਾਂ ਦਾ ਗੜ੍ਹ ਹੈ, ਜਿੱਥੇ ਵਪਾਰੀਆਂ ਦੀ ਵੋਟ ਜ਼ਿਆਦਾ ਹੈ, ਉੱਥੋਂ BJP ਦਾ ਇੱਕ ਕੈਂਡੀਡੇਟ ਜਿਹੜਾ ਸੰਭਾਵਿਤ ਕੈਂਡੀਡੇਟ ਹੈ ਉਹ ਅਕਾਲੀ ਦਲ 'ਚ ਚਲਾ ਜਾਵੇ ਤੇ ਇਸ ਦਾ ਮਤਲਬ ਰਸਤੇ ਵੱਖ-ਵੱਖ ਹੈ। ਜਿਹੜੀ ਇਸ ਤੋਂ ਵੱਡੀ ਗੱਲ ਹੈ, ਜਿਹੜੀ ਗੱਲ ਦਾ ਮੈਂ ਖੁਲਾਸਾ ਕਰਨ ਜਾ ਰਿਹਾ, ਕਿ ਅਰਵਿੰਦ ਖੰਨਾ captain amrinder singh ਦੇ ਚਚੇਰੇ ਭਰਾ ਨੇ ਤੇ ਮੈਨੂੰ ਲੱਗਦਾ ਕਿ ਸ਼ਾਇਦ ਉਹਨਾਂ ਦੀ ਭੂਆ ਦੇ ਬੇਟੇ ਨੇ, ਬੀਬੀ ਨਗਿੰਦਰ ਕੌਰ ਖੰਨਾ ਜੀ ਦੇ ਉਹ ਬੇਟੇ ਨੇ ਤੇ ਉਹ captain amrinder singh ਦੇ ਭੂਆ ਜੀ ਨੇ। ਤੇ captain amrinder singh ਦੇ ਚਚੇਰੇ ਭਰਾ ਦਾ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਅਕਾਲੀ ਦਲ 'ਚ ਜਾਣਾ, ਇਹਦਾ ਮਤਲਬ ਪਿੱਛੇ ਸਿਆਸਤ captain amrinder singh ਦੀ ਵੀ ਚੱਲਦੀ ਪਈ ਹੈ ਕਿ ਜਿੱਥੇ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਿਤੇ ਵੀ ਨਹੀਂ ਹੈ ਤੇ ਪੰਜਾਬ ਦੇ ਵਿੱਚ ਭਾਜਪਾ ਅਗਲੇ 15-20 ਸਾਲ ਵੀ ਸਰਕਾਰ ਨਹੀਂ ਬਣਾ ਸਕਦੀ ਹੈ। ਇਹਨੂੰ ਉਸ ਸੰਦਰਭ ਨਾਲ ਵੀ ਅਸੀਂ ਜੋੜ ਕੇ ਦੇਖ ਸਕਦੇ ਹਾਂ। ਹਾਲਾਂਕਿ ਅਰਵਿੰਦ ਖੰਨਾ ਦੇ ਉੱਤੇ ਕੇਂਦਰੀ ਏਜੰਸੀਆਂ ਦੇ ਹਜੇ ਮਾਮਲੇ ਚੱਲਦੇ ਪਏ ਨੇ, ਈਡੀ ਨੇ ਇਹਨਾਂ ਨੂੰ ਸੰਮਨ ਵੀ ਕੀਤਾ ਪਿੱਛੇ ਜਿਹੇ, ਔਰ ਲੱਗਦਾ ਮੈਨੂੰ ਕਿ ਉਸ ਚੀਜ਼ ਤੋਂ ਵੀ ਇਰੀਟੇਸ਼ਨ ਜਾਂ ਫਰਸਟ੍ਰੇਸ਼ਨ ਹੈਗੀ ਹੈ ਕਿ ਮੈਨੂੰ ਇੰਨੀ ਦੇਰ ਹੋ ਗਈ ਭਾਰਤੀ ਜਨਤਾ ਪਾਰਟੀ ਚ ਆਏ ਤੇ ਮੇਰੇ ਕੇਸ ਹਜੇ ਉਸ ਤਰ੍ਹਾਂ ਹੀ ਚੱਲਦੇ ਪਏ ਆ ਜਿਵੇਂ captain amrinder singh ਦੇ ਚੱਲਦੇ ਪਏ ਆ। ਸੋ ਉਹਨਾਂ ਨੂੰ ਲੱਗਿਆ ਅਰਵਿੰਦ ਖੰਨਾ ਨੂੰ ਕਿ ਇੱਥੇ ਹੁਣ ਮੇਰੀ ਅੱਗੋਂ ਦਾਲ ਜਿਹੜੀ ਆ ਉਹ ਗਲਦੀ ਨਹੀਂ ਆ, ਤੇ ਉਹ ਅਕਾਲੀ ਦਲ ਦੇ ਵਿੱਚ ਚਲੇ ਗਏ ਨੇ। ਅਕਾਲੀ ਦਲ ਤੋਂ ਚੋਣ ਵੀ ਲੜਨਗੇ, ਸਰਮਾਏਦਾਰ ਨੇ, ਪੈਸਾ ਵੀ ਹੈਗਾ ਤੇ ਹਿੰਦੂ ਵੀ ਹੈਗੇ ਆ, ਤੇ ਅਕਾਲੀ ਦਲ ਨੂੰ ਇੱਕ ਹਿੰਦੂ ਚਿਹਰਾ ਵੀ ਮਿਲ ਗਿਆ। ਤੇ ਮੈਨੂੰ ਇਹ ਲੱਗਦਾ ਕਿ ਹੁਣ ਜਿਹੜੀ ਲੋਕੀ ਢੋਲ ਵਜਾਉਂਦੇ ਫਿਰਦੇ ਸੀ ਕਿ ਸਮਝੌਤਾ ਹੋ ਗਿਆ ਹੋ ਗਿਆ, ਪਰ ਉਹ ਕਿਤੇ ਨਜ਼ਰ ਨਹੀਂ ਆ ਰਿਹਾ।
ਪਰ ਡਾਕਟਰ ਸਾਹਿਬ, ਜੇ ਇਹਦੇ ਪਿੱਛੇ captain amrinder singh ਦਾ ਵੀ ਕੋਈ ਪਲਾਨ ਹੋਵੇਗਾ, ਫਿਰ ਤਾਂ ਐਂ ਲੱਗਦਾ ਕਿ ਭਾਵੇਂ BJP ਨੇ captain amrinder singh ਨੂੰ ਚੁੱਪ ਕਰਾ ਲਿਆ ਕੁਝ ਸਮੇਂ ਵਾਸਤੇ, ਪਰ ਉਹਨਾਂ ਨੇ ਤਾਂ ਵੀ ਆਪਣਾ ਵਿਰੋਧਾਭਾਸ ਜਾਰੀ ਰੱਖਿਆ, ਭਾਵੇਂ ਆਪਣੇ ਰਿਸ਼ਤੇਦਾਰ ਜ਼ਰੀਏ ਕਿਉਂ ਨਾ ਹੋਵੇ।
ਦੇਖੋ, ਇਹ ਵੀ ਹੈ, ਮੈਨੂੰ ਲੱਗਦਾ ਕਿ ਜਿੰਨੇ ਕੈਪਟਨ ਦੇ ਹੋਰ ਵੀ ਚਹੇਤੇ ਆ ਉਹ ਅਕਾਲੀ ਦਲ ਦੇ ਸੰਪਰਕ 'ਚ ਹੈਗੇ ਆ, ਕਿਉਂਕਿ ਮੈਨੂੰ ਕੁਝ ਬਾਰੇ ਹੋਰ ਵੀ ਰਾਤੀ ਇਨਪੁਟ ਮਿਲਿਆ ਨਾਮ ਲੈਣਾ ਜਲਦਬਾਜ਼ੀ ਹੋਵੇਗੀ, ਲੇਕਿਨ ਇਹ ਹੈ ਕਿ ਉਹਨਾਂ ਦੀ ਲੌਬੀ ਜਿਹੜੀ, ਜਿੰਨੇ ਕੁ ਲੌਬੀ ਦੇ ਹੈਗੀ ਆ ਟੀਮ ਦੇ, ਉਹ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਦਾ ਰੁਖ ਕਰ ਰਹੇ ਹੈ, ਕਿਉਂਕਿ captain amrinder singh Congress ਨੂੰ ਉਦੋਂ ਤੱਕ ਨਹੀਂ ਮਜ਼ਬੂਤ ਕਰਨਾ ਚਾਹੁੰਦੇ ਜਦੋਂ ਤੱਕ ਉਹ ਖੁਦ ਕਾਂਗਰਸ 'ਚ ਨਾ ਆ ਜਾਣ। ਦੇਖੋ, ਅਰਵਿੰਦ ਖੰਨਾ ਨੇ ਕੈਪਟਨ ਦੇ ਨਾਲ ਬਹੁਤ ਲੰਬਾ ਟਾਈਮ ਬਿਤਾਇਆ, ਉਹਨਾਂ ਦੀ ਸਿਆਸਤ ਦੀ ਬਾਗਡੋਰ ਵੀ ਸੰਭਾਲੀ ਹੈ। ਮੈਨੂੰ ਯਾਦ ਹੈ ਇੱਕ ਵਾਰ ਚੋਣਾਂ ਜਿਹੜੀਆਂ 2012 ਦੀਆਂ ਸੀ ਤੇ ਉਹ ਸਾਰੀਆਂ ਚੋਣਾਂ ਦੀ ਕੰਪੇਨ ਜਿਹੜੀ ਹੈ ਜਾਂ 2007 ਤੇ 12 ਦੀ, ਉਹ ਅਰਵਿੰਦ ਖੰਨਾ ਨੇ ਸੰਭਾਲੀ ਸੀ। ਉਹ ਟੋਟਲ ਪਲੈਨਿੰਗ, ਟੋਟਲ ਉਹਨੂੰ ਕੰਪੇਨ ਨੂੰ ਚਲਾਉਣਾ, ਹਰ ਚੀਜ਼ ਦੇ ਵਿੱਚ ਅਰਵਿੰਦ ਖੰਨਾ ਦੇ ਮੋਢਿਆਂ ਤੇ ਜ਼ਿੰਮੇਵਾਰੀ ਸੀ। ਔਰ ਇੰਨੇ ਨਜ਼ਦੀਕੀ ਨੇ ਕੈਪਟਨ ਦੇ ਨਾਲੇ ਸਭ ਤੋਂ ਵੱਡੀ ਗੱਲ ਹੈ ਖੂਨ ਦਾ ਰਿਸ਼ਤਾ ਹੁੰਦਾ, ਉਹ ਕਿਤੇ ਜਿਹੜਾ ਉਹ ਨਹੀਂ ਭੱਜਦਾ। ਬਾਕੀ ਆਉਣ ਵਾਲਾ ਵਕਤ ਦੱਸੇਗਾ, ਲੇਕਿਨ ਮੈਨੂੰ ਜੋ ਦਿਖਦਾ ਪਿਆ ਕਿ ਭਾਰਤੀ ਜਨਤਾ ਪਾਰਟੀ ਪੂਰੀ ਪੰਜਾਬ 'ਚ ਤਾਕਤ ਲਗਾ ਰਹੀ ਹੈ। ਮੋਗਾ 'ਚ ਉਸ ਜਗ੍ਹਾ ਤੋਂ ਰੈਲੀ ਕੀਤੀ ਜਾ ਰਹੀ ਹੈ ਜਿੱਥੋਂ ਪੰਜਾਬ ਦੀ ਰਾਜਨੀਤੀ ਦਾ ਆਗਾਜ਼ ਹੁੰਦਾ ਹੈ, ਔਰ ਉਸੇ ਜਗ੍ਹਾ ਤੇ ਕੇਂਦਰੀ ਮੰਤਰੀ ਜਿੱਥੋਂ ਮੋਗੇ ਤੋਂ ਅਕਾਲੀ ਦਲ ਲੜਦਾ ਰਿਹਾ ਇੰਨੇ ਚਿਰਾਂ ਤੋਂ, ਉੱਥੋਂ ਮੋਗੇ ਤੋਂ ਭਾਰਤੀ ਜਨਤਾ ਪਾਰਟੀ ਦਾ ਆਣਾ, ਇਹ ਵੱਡੀ ਰੈਲੀ ਕਰਨਾ ਆਪਣੇ ਆਪ 'ਚ ਇੱਕ ਸੰਦੇਸ਼ ਹੈ ਕਿ ਅਸੀਂ ਪੂਰੀ ਤਾਕਤ ਨਾਲ ਪੰਜਾਬ 'ਚ ਆ ਰਹੇ ਹਾਂ। ਔਰ ਮੈਨੂੰ ਲੱਗਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉਸੇ ਪਿੱਛੇ ਲੱਗੇ ਹੋਏ ਨੇ ਬਈ ਆਪਾਂ ਹੁਣ ਜੇ ਲੜਨਾ ਹੀ ਇਕੱਲੇ ਹੈ, BJP ਨਾਲ ਸਾਡੀ ਗੱਲ ਬਣਦੀ ਨਹੀਂ ਪਈ, ਤੇ ਫਿਰ ਕਿਤੇ ਨਾ ਕਿਤੇ ਉਹ ਹੁਣ ਆਪਣੇ ਹਿਸਾਬ ਨਾਲ ਪਾਰਟੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਨਗੇ, ਤਾਂ ਕਿ ਵਜੂਦ ਖੜਾ ਕਰਨ ਦੀ ਕੋਸ਼ਿਸ਼ ਕਰਨਗੇ, ਤਾਂ ਕਿ ਕਿਸੇ ਤਰੀਕੇ ਭਾਰਤੀ ਜਨਤਾ ਪਾਰਟੀ ਨਾਲ ਜੇ ਗਠਬੰਧਨ ਦੀ ਗੱਲ ਹੋਵੇ ਵੀ ਆਖਰੀ ਛਣਾਂ ਦੇ ਵਿੱਚ, ਤੇ ਉਹ ਕਹਿ ਹੋਣ ਕਿ ਹੁਣ ਕੀ ਅਕਾਲੀ ਦਲ ਪੰਜਾਬ 'ਚ ਬਹੁਤ ਮਜ਼ਬੂਤ ਹੈ।
ਡਾਕਟਰ ਸਾਹਿਬ, captain amrinder singh ਬਾਰੇ ਦੱਸਿਓ ਮੈਨੂੰ, ਕਿਉਂਕਿ ਪ੍ਰਤਾਪ ਸਿੰਘ ਬਾਜਵਾ captain amrinder singh ਨੂੰ ਅੰਗਰੇਜ਼ੀ ਵਿੱਚ ਬੁੱਢਾ ਘੋੜਾ ਕਹਿੰਦੇ ਆ। ਉਹ ਕਹਿੰਦੇ ਕਿ ਹੁਣ ਇਹਨਾਂ ਦੇ ਪਿੱਛੇ ਸਾਨੂੰ ਰੈਲੀ ਕਰਕੇ ਵੀ ਕੋਈ ਫਾਇਦਾ ਨਹੀਂ ਕਾਂਗਰਸੀਆਂ ਨੂੰ। ਫਿਰ BJP ਵਾਸਤੇ captain amrinder singh ਇੰਨੇ ਸਟਰੋਂਗ ਜਾਂ ਇੰਨੇ ਜ਼ਰੂਰੀ ਕਿਉਂ ਹੋਏ ਪਏ ਕਿ ਉਹ ਪਾਰਟੀ ਦੇ ਵਿੱਚੋਂ ਬਾਹਰ ਕੱਢਣਾ ਲਾਜ਼ਮੀ ਨਹੀਂ ਸਮਝਦੇ?
ਇਸ ਤਰ੍ਹਾਂ ਹੁੰਦਾ ਹੈ, ਦੇਖੋ, ਗੱਲ ਇਹ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਪਹਿਲਾਂ ਨਾ BJP ਵੀ ਆਪਣੀ ਆਈਡੀਓਲੋਜੀ ਤੋਂ ਪੰਜਾਬ 'ਚ ਥੋੜੀ ਭਟਕ ਗਈ ਹੈ। ਜਿਹੜੇ ਲੀਡਰਸ ਆ ਰਹੇ ਨੇ, ਕਈ ਲੀਡਰਸ ਐਸੇ ਆ ਰਹੇ ਨੇ ਜਿਹੜੇ ਸਿਰਫ ਤੇ ਸਿਰਫ ਮੌਕਾ ਪ੍ਰਸਤ ਨੇ, ਜਿਨ੍ਹਾਂ ਦਾ ਕੰਮ ਹੁੰਦਾ ਕਿ ਆਪਣੇ ਕੇਸਾਂ ਨੂੰ ਖਤਮ ਕਰਾਉਣਾ ਜਾਂ ਆਪਣੇ ਮਾਮਲਿਆਂ ਨੂੰ ਠੰਡਾ ਕਰਾਉਣਾ ਤੇ ਬਾਅਦ ਦੇ ਵਿੱਚ ਚਲੇ ਜਾਣਾ, ਔਰ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਾਖ ਵੀ ਡਿੱਗਦੀ ਪਈ ਹੈ। ਹੁਣ captain amrinder singh ਨੂੰ ਲੈ ਆਏ, ਲੇਕਿਨ ਲਿਆ ਕੇ captain amrinder singh ਨੂੰ ਤਾਂ ਲੱਗਦਾ ਸੀ ਕਿ ਮੈਨੂੰ ਤਾਂ ਗਵਰਨਰ ਬਣਾ ਦੇਣਗੇ ਜਾਂ ਕੇਂਦਰ ਦੇ ਵਿੱਚ ਮੰਤਰੀ ਬਣਾ ਦੇਣਗੇ। ਮੈਨੂੰ ਯਾਦ ਹੈ ਕਿ ਜਦੋਂ ਕੇਂਦਰ ਦੇ ਵਿੱਚ ਹਕੂਮਤ ਸੀਗੀ ਡਾਕਟਰ ਮਨਮੋਹਨ ਸਿੰਘ ਦੀ, ਤੇ captain amrinder singh 2002 ਤੋਂ 7 ਤੱਕ ਤਾਂ ਚੀਫ ਮਿਨਿਸਟਰ ਰਹੇ ਆ, ਤੇ ਉਸ ਤੋਂ ਬਾਅਦ ਇਹਨਾਂ ਦੀ ਕੋਸ਼ਿਸ਼ ਰਹੀ ਕਿ ਮੈਨੂੰ ਕਿਸੇ ਤਰੀਕੇ ਕੇਂਦਰ ਦੇ ਵਿੱਚ ਹੋਮ ਮਿਨਿਸਟਰ ਲਗਾ ਦਿੱਤਾ ਜਾਵੇ, ਲੇਕਿਨ ਨਹੀਂ ਲਗਾਇਆ ਗਿਆ। ਕਈ ਲੋਕ ਪਾਵਰਸ ਦੇ ਨਾਲ ਜਾਂਦੇ ਆ। Captain amrinder singh ਨੂੰ ਉਮੀਦਾਂ ਸੀ ਔਰ BJP ਨੇ ਆਪਣਾ ਜਿਹੜਾ ਸਟਰੋਂਗ ਕੈਡਰ ਹੈਗਾ, ਜਿਹੜੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਲੰਬੇ ਦੌਰ ਤੋਂ BJP ਦਾ ਝੰਡਾ ਚੁੱਕ ਕੇ ਰੱਖਿਆ, ਹਾਲਾਂਕਿ ਉਹ ਦਰਕਨਾਰ ਹੋਇਆ। ਹੁਣ ਮੰਨ ਲਓ ਹਰਜੀਤ ਗਰੇਵਾਲ ਹੈ, ਕਿਸਾਨੀ ਅੰਦੋਲਨ ਚ ਉਹਨੇ ਕਿਹੜਾ ਕੁਛ ਨਹੀਂ ਆਪਣਾ, ਮਤਲਬ ਕੱਪੜੇ ਫਾੜ ਨਹੀਂ ਰਹਿ ਗਏ। ਅਰੁਣ ਨਾਰੰਗ ਵਰਗੇ ਜਿਨ੍ਹਾਂ ਦੇ ਕੱਪੜੇ ਫਟ ਗਏ, ਜਾਖੜ ਨੂੰ ਲਿਆ ਕੇ ਅਰੁਣ ਨਾਰੰਗ ਪਾਰਟੀ ਚੋਂ ਚਲਾ ਗਿਆ, ਉਹਨੇ ਆਪਣੇ ਕੱਪੜੇ ਫੜਵਾ ਲਏ। ਤੁਹਾਡੇ ਸਾਹਮਣੇ ਕਿੰਨੇ ਹਾਲਾਤ ਖਰਾਬ ਹੋਏ। ਔਰ ਕਾਫੀ ਲੀਡਰ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ, ਉਹ ਦਰਕਨਾਰ ਹੋਏ ਆ, ਭਾਵੇਂ ਉਹ ਸੁਖਮਿੰਦਰ ਸਿੰਘ ਗਰੇਵਾਲ ਹੋਵੇ, ਭਾਵੇਂ ਹਰਜੀਤ ਗਰੇਵਾਲ ਹੋਵੇ, ਭਾਵੇਂ ਮਨਜੀਤ ਸਿੰਘ ਰਾਏ ਹੋਵੇ। ਲੇਕਿਨ ਗੱਲ ਇਹ ਹੈ ਕਿ ਪਾਰਟੀ ਤੋਂ ਇਹ ਜਿਹੜੇ captain amrinder singh ਵਰਗੇ ਹੈਗੇ ਨੇ, ਇਹ ਕਾਂਗਰਸੀ ਕਲਚਰ ਵਾਲੇ ਉਹ ਲੀਡਰ ਨੇ ਜਿਹੜੇ ਪਾਵਰ ਦੇ ਨਾਲ ਰਹਿਣਾ ਜਾਣਦੇ ਨੇ। ਸਿਰਫ ਇਹਨਾਂ ਨੂੰ ਹੁੰਦਾ ਕਿ ਸਾਡੇ ਆਸ-ਪਾਸ ਪਾਵਰ ਘੁੰਮੇ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਨ ਦਾ ਜਿਹੜਾ ਤੌਰ ਤਰੀਕਾ ਹੈਗਾ, ਉਹ ਨਵੇਕਲਾ ਹੈਗਾ। ਉਹ ਕੰਮ ਕਰਦੀ ਹੈ, ਕੈਡਰ ਬੇਸਡ ਪਾਰਟੀ ਹੈ, ਉਹ ਸੰਗਠਨ ਦੀ ਪਾਰਟੀ ਹੈ, ਉਹ RSS ਦੀ ਵਿਚਾਰਧਾਰਾ ਵਾਲੀ ਪਾਰਟੀ ਹੈ, ਉਹ ਡਿਸਪਲਿਨਡ ਪਾਰਟੀ ਹੈਗੀ ਹੈ। ਉਹਨਾਂ ਨੂੰ ਪਤਾ ਹੈ ਕਿ ਅਸੀਂ ਇਹ ਮੁੱਦਿਆਂ ਦੇ ਉੱਤੇ ਇਸ ਤਰ੍ਹਾਂ ਕੰਮ ਕਰਨਾ ਹੈ, ਲੇਕਿਨ ਹਰ ਚੀਜ਼ ਉਹਦੇ ਵਿੱਚ ਕੈਪਟਨ ਨੂੰ ਪੁੱਛ ਕੇ ਵੀ ਨਹੀਂ ਕੀਤੀ ਜਾ ਸਕਦੀ। ਔਰ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ captain amrinder singh ਦੀ ਬੇਟੀ ਬੀਬਾ ਜੈਇੰਦਰ ਕੌਰ ਨੂੰ ਮਹਿਲਾ BJP ਦਾ ਪ੍ਰਧਾਨ ਵੀ ਬਣਾਇਆ, ਲੇਕਿਨ ਰਿਜ਼ਲਟ ਕੀ ਹੈ ਤੁਹਾਡੇ ਸਾਹਮਣੇ ਹੈ, ਪਰਿਣਾਮ ਕੀ ਹੈ ਉਹ ਤੁਹਾਡੇ ਸਾਹਮਣੇ ਹੈ। ਲੋਕ ਸਭਾ ਦੇ ਵਿੱਚ ਟਿਕਟ ਵੀ ਦਿੱਤੀ ਉਹਨਾਂ ਦੀ ਧਰਮ ਪਤਨੀ ਨੂੰ, ਬੀਬੀ ਪਰਨੀਤ ਕੌਰ ਨੂੰ, ਲੇਕਿਨ ਉੱਥੋਂ ਧਰਮਵੀਰ ਗਾਂਧੀ ਕਾਂਗਰਸ ਜੁਆਇਨ ਕਰਕੇ ਉਹ ਹਰਾ ਕੇ ਚਲੇ ਗਏ। ਇੱਥੋਂ ਭਾਰਤੀ ਜਨਤਾ ਪਾਰਟੀ ਨੂੰ ਵੀ ਲੱਗਦਾ ਹੈ ਕਿ ਕੈਪਟਨ ਦੇ ਪਰਿਵਾਰ ਦੇ ਪੱਲੇ ਕੁਝ ਨਹੀਂ ਹੈ, ਇਹ ਸਿੰਬਲ ਦੀ ਚੋਣ ਲੜਨ ਵਾਲੇ ਨੇ। ਇਹ ਸਿਰਫ ਹਾਲਾਂਕਿ ਫੁੱਲ ਤੇ ਚੋਣ ਲੜੀ ਹੈ ਔਰ ਨਰਿੰਦਰ ਮੋਦੀ ਦੀ ਹਿੰਦੁਸਤਾਨ 'ਚ ਹਵਾ ਸੀ। ਸ਼੍ਰੀ ਰਾਮ ਮੰਦਰ ਕਰਕੇ ਵੀ ਬਹੁਤ ਸ਼ਹਿਰੀ ਵਰਗ ਦੇ ਲੋਕਾਂ ਨੇ ਟੁੱਟ ਕੇ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਈ, ਬਈ ਇਸ ਵਾਰ ਸ਼੍ਰੀ ਰਾਮ ਮੰਦਰ ਕਰਕੇ ਅਸੀਂ ਵੋਟ ਪਾਣੀ ਹੈ। ਔਰ ਫਿਰ ਵੀ ਉਹਦਾ ਹਾਰ ਜਾਣਾ, ਇਸ ਤੋਂ ਪਤਾ ਲੱਗਦਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਿ captain amrinder singh ਦੇ ਪੱਲੇ ਕੁਛ ਨਹੀਂ ਹੈ, ਉਹ ਸਿਰਫ ਤੇ ਸਿਰਫ ਫੋਕੀ ਵਾਹ ਵਾਹੀ ਲੜ ਸਕਦੇ। ਜੇ ਫੁੱਲ ਦੇ ਚੋਣ ਨਿਸ਼ਾਨ ਤੇ ਲੜ ਕੇ ਵੀ ਹਾਰ ਜਾਵੇ ਧਰਮਵੀਰ ਗਾਂਧੀ ਕੋਲੋਂ, ਤੇ ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ? ਸੋ ਭਾਰਤੀ ਜਨਤਾ ਪਾਰਟੀ ਨੇ ਇਹੋ ਜਿਹੇ ਲੀਡਰਾਂ ਤੋਂ ਅੱਗੋਂ ਲੈਣਾ ਵੀ ਕੀ ਹੈ ਬਈ, ਜਿਨ੍ਹਾਂ ਨੂੰ ਏਡੀ ਵੱਡੀਆਂ ਜ਼ਿੰਮੇਵਾਰੀਆਂ ਦੇ ਕੇ ਤੇ ਕਰਨਾ ਵੀ ਕੀ ਹੈ? ਫਿਰ ਉਸ ਤੋਂ ਬਾਅਦ captain amrinder singh ਨੇ BJP ਦੇ ਵਿਰੋਧੀ ਬਿਆਨ ਦੇ ਦਿੱਤੇ। ਤੇ ਇਹ BJP ਦਾ ਕਲਚਰ ਨਹੀਂ ਹੈਗਾ, ਇਹ BJP ਦੀ ਸੱਭਿਅਤਾ 'ਚ ਨਹੀਂ ਹੈਗਾ, ਇਹ BJP ਦਾ ਅਨੁਸ਼ਾਸਨ ਨਹੀਂ ਹੈਗਾ। ਠੀਕ ਹੈ, ਤੁਹਾਨੂੰ ਕੋਈ ਪ੍ਰੋਬਲਮ ਹੈਗੀ, ਕਿਸੇ ਸਮੱਸਿਆ ਹੈ, ਦਿੱਕਤ ਹੈ ਕਿਸੇ ਪਾਰਟੀ ਲੀਡਰ ਤੋਂ, ਤੁਸੀਂ ਪਾਰਟੀ ਦੇ ਅੰਦਰਲੇ ਪਲੇਟਫਾਰਮ ਤੇ ਗੱਲ ਕਰ ਸਕਦੇ ਹੋ। ਤੁਸੀਂ ਇਹ ਥੋੜਾ ਸਾਰਵਜਨਿਕ ਮੰਚ ਤੇ ਇੰਟਰਵਿਊ ਦੇ ਕੇ ਕਹਿ ਸਕਦੇ ਹੋ ਕਿ ਅਗਲੇ 15-20 ਸਾਲ ਭਾਰਤੀ ਜਨਤਾ ਪਾਰਟੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਪੰਜਾਬ 'ਚ ਹੈਗਾ, ਹਜੇ ਕੋਈ ਸਰਕਾਰ ਨਹੀਂ ਆਣੀ ਹੈਗੀ। ਇਹ captain amrinder singh ਨੂੰ ਅਧਿਕਾਰ ਕਿਸੇ ਨੇ ਨਹੀਂ ਦਿੱਤਾ ਕਿ BJP ਦੇ ਵਰਕਰ ਨੂੰ ਡਿਮੋਰਲਾਈਜ਼ ਕਰੇ। ਤੇ ਇਸ ਕਰਕੇ ਉਸ ਤੋਂ ਬਾਅਦ captain amrinder singh ਨੂੰ ਵੀ BJP ਨੇ ਥੋੜਾ ਟਾਈਟ ਕੀਤਾ। ਟਾਈਟ ਵੀ ਕੀ ਕੀਤਾ, ਉਹ ਆਪ ਹੀ ਜਿਹੜਾ ਵਾ ਉਸ ਕਾਬਲ ਨਹੀਂ ਹੈਗੇ ਕਿ ਉਹ ਕਰ ਸਕਣ। ਜਿੰਨੀ ਆਸਾਂ ਤੇ ਮੁਰਾਦਾਂ ਨਾਲ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਲੈ ਕੇ ਆਈ ਸੀ, ਉਹ ਰਿਜ਼ਲਟ ਵੇਖਣ ਨੂੰ ਨਹੀਂ ਮਿਲਿਆ। ਜੇ ਇੰਨਾ ਹੀ ਚੰਗਾ ਹੁੰਦਾ ਤੇ ਫਿਰ captain amrinder singh ਨੂੰ ਰਵਨੀਤ ਬਿੱਟੂ ਦੀ ਜਗ੍ਹਾ ਤੇ ਮੰਤਰੀ ਬਣਾ ਦਿੰਦੇ ਪੰਜਾਬ ਚੋਂ, ਰਾਜ ਸਭਾ 'ਚ ਉਹਨੂੰ ਭੇਜ ਦਿੰਦੇ, ਲੇਕਿਨ ਰਵਨੀਤ ਬਿੱਟੂ ਨੂੰ ਭੇਜਿਆ, ਇਸ ਦਾ ਮਤਲਬ captain amrinder singh ਦਾ ਜਲਵਾ ਖਤਮ ਹੋ ਚੁੱਕਾ ਹੈ। ਔਰ ਇਸੇ ਕਰਕੇ ਹੁਣ ਜਦੋਂ ਫਰਸਟ੍ਰੇਸ਼ਨ, ਇਰੀਟੇਸ਼ਨ ਲੱਗੇ ਕਿ ਮੈਂ ਘੁਟਨ ਮਹਿਸੂਸ ਕਰ ਰਿਹਾ, ਫਿਰ captain amrinder singh ਹਮੇਸ਼ਾ ਪ੍ਰੈਸ਼ਰ ਦੀ ਜਿਹੜੀ ਹੈ ਉਹ ਟੈਕਨੀਕ ਵਰਤਦੇ ਆ। ਬਈ ਕਾਂਗਰਸ 'ਚ ਵੀ ਸੀਗੇ, ਇਹਨਾਂ ਨੇ ਹਮੇਸ਼ਾ ਇਹੀ ਕਰਨਾ ਕਿ ਠੀਕ ਹੈ, ਅਸੀਂ ਆਪਣੇ ਧੜੇ ਦੇ ਲੋਕ ਅਲੱਗ ਕਰਨ ਲੱਗੇ, ਜੱਟ ਮਹਾਸਭਾ ਬਣਾ ਲੈਣੀ, ਉਹ ਅਲੱਗ ਕਰਕੇ ਉਹਨਾਂ ਨੇ ਚਲਾਈ ਜਾਣੀ ਜੱਟ ਮਹਾਸਭਾ। ਫਿਰ ਰਾਹੁਲ ਗਾਂਧੀ ਨੂੰ ਕਈ ਵਾਰ ਕਹਿ ਦੇਣਾ ਕਿ ਰਾਹੁਲ ਗਾਂਧੀ ਅਜੇ ਰਾਜਨੀਤੀ 'ਚ ਬੱਚਾ ਹੈ, ਤੇ ਇੰਨੀ ਗੱਲ ਕਹਿਣ ਦੇ ਨਾਲ ਫਿਰ ਰਾਹੁਲ ਗਾਂਧੀ ਦੇ ਉੱਤੇ ਪ੍ਰੈਸ਼ਰ ਪਾਣਾ, ਫਿਰ ਪ੍ਰਧਾਨ ਬਣਨਾ, ਪ੍ਰਤਾਪ ਬਾਜਵੇ ਨੂੰ ਉਤਰਵਾਉਣਾ, ਭੱਠਲ ਨੂੰ ਉਤਰਵਾਉਣਾ। ਹਮੇਸ਼ਾ 2007 'ਚ ਮੈਨੂੰ ਘੋਸ਼ਣਾ ਕਰੋ ਮੇਰੇ ਨਾਮ ਦੀ ਕਿ ਮੈਂ ਮੁੱਖ ਮੰਤਰੀ ਹਾਂ। 2012 'ਚ ਵੀ ਮਤਲਬ ਹਾਈ ਕਮਾਨ ਤੇ ਪ੍ਰੈਸ਼ਰ ਪਾ ਕੇ ਘੋਸ਼ਣਾ ਕਰੋ ਮੈਂ ਮੁੱਖ ਮੰਤਰੀ ਬਣਨਾ ਪੰਜਾਬ ਦਾ। ਤੋ 17 'ਚ ਵੀ ਫਿਰ ਦੋ ਵਾਰ ਹਾਰਨ ਦੇ ਬਾਵਜੂਦ ਕਾਂਗਰਸ ਹਾਈ ਕਮਾਨ ਨੇ 17 'ਚ ਫਿਰ ਮੁੱਖ ਮੰਤਰੀ ਦਾ ਇਹਦਾ ਨਾਮ ਦਾ ਚਿਹਰੇ ਦਾ ਐਲਾਨ ਕੀਤਾ। ਫਿਰ ਉਹੀ ਹਮੇਸ਼ਾ ਇਹ ਆਪਣੇ ਲੀਡਰਾਂ ਨੂੰ ਪ੍ਰੈਸ਼ਰ ਹੀ ਵਰਤਾਉਂਦੇ ਰਹੇ ਆਪਣੀ ਟੀਮ ਕੋਲੋਂ, ਬਈ ਤੁਸੀਂ ਜਾਓ ਦੂਜੇ ਬੰਨੇ ਸ਼ੁਰੂ ਕਰੋ ਕੰਮ, ਆਪੇ ਰੌਲਾ ਪਏਗਾ, ਮੇਰੇ ਕੋਲ ਆ ਜਾਣਗੇ, ਫਿਰ ਆਪਾਂ ਬੈਠ ਕੇ ਕਰ ਲਾਂਗੇ ਗੱਲ। ਔਰ ਇਹ ਹੁੰਦਾ ਵੀ ਆਇਆ, ਜਦੋਂ captain amrinder singh Congress ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਗਏ ਆ, ਆਪਣੇ ਨਾਲ ਜਿਹੜੇ ਉਹਨਾਂ ਦੇ ਸੰਗੀ ਸਾਥੀ ਨੇ ਰਾਣਾ ਗੁਰਮੀਤ ਸਿੰਘ ਸੋਢੀ, ਕੇਵਲ ਸਿੰਘ ਢਿੱਲੋਂ ਨਾਲ ਲੈ ਕੇ ਗਏ ਨੇ। ਔਰ ਹੁਣ ਉੱਥੇ ਜਾ ਕੇ ਉਹਨਾਂ ਨੇ ਅਰਵਿੰਦ ਖੰਨਾ ਵੀ BJP 'ਚ ਗਏ ਨੇ, ਹੁਣ ਅਰਵਿੰਦ ਖੰਨਾ ਜਿਹੜੇ akali dal 'ਚ ਚਲੇ ਗਏ ਆ, ਉਹਨਾਂ ਨੇ ਫਿਰ ਇੱਕ ਵਾਰ captain amrinder singh ਨੇ ਭਾਰਤੀ ਜਨਤਾ ਪਾਰਟੀ ਦੇ ਦਬਾਅ ਦੀ ਰਾਜਨੀਤੀ ਸ਼ੁਰੂ ਕਰਤੀ ਹੈ।
ਮੇਰਾ ਆਖਰੀ ਸਵਾਲ ਹੈ ਡਾਕਟਰ ਸਾਹਿਬ, ਕਿਉਂਕਿ ਜਦੋਂ ਇੱਕ ਪਦ ਯਾਤਰਾ ਕੱਢੀ ਜਾਂਦੀ ਹੈ ਗਵਰਨਰ ਦੇ ਵੱਲੋਂ, ਉਦੋਂ ਸੁਖਬੀਰ ਸਿੰਘ ਬਾਦਲ ਨਾਲ ਨਜ਼ਰ ਆਉਂਦੇ ਆ, ਉਦੋਂ ਇਹ ਕਿਆਸ ਵੱਧ ਗਏ ਸੀ ਕਿ ਹੁਣ ਗੱਠਜੋੜ ਵੱਟ ਤੇ ਹੀ ਪਿਆ, ਹੁਣ ਤਾਂ ਕਿਸੇ ਵੇਲੇ ਵੀ ਹੋ ਜਾਊਗਾ। ਪਰ ਹੁਣ ਇਹ ਅਚਾਨਕ ਇਹ ਜਿਹੜਾ ਨਵੀਂ ਡਿਵੈਲਪਮੈਂਟ ਆਈ ਹੈ।
ਯਾਰ ਮੇਰੀ ਗੱਲ ਸੁਣੋ, ਪਹਿਲਾ ਸ਼ਖਸ ਮੈਂ ਸੀ ਜਿਹਨੇ ਇੰਟਰਵਿਊ 'ਚ ਕਿਹਾ ਸੀ ਬਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਫੇਰੀ ਸਭ ਤੋਂ ਵੱਡਾ ਝਟਕਾ akali dal ਤੇ ਕਾਂਗਰਸ ਲਈ ਹੈ। ਕਾਂਗਰਸ ਇਸ ਕਰਕੇ ਲਈ ਹੈ, ਕਾਂਗਰਸ ਇਸ ਇਲਾਕੇ ਨੂੰ ਚੰਨੀ ਦਾ ਗੜ੍ਹ ਮੰਨਦੀ ਹੈ। ਭਾਰਤੀ ਜਨਤਾ ਪਾਰਟੀ ਨੂੰ ਵੀ ਪਤਾ ਕਿ ਦੁਆਬੇ 'ਚ ਚੰਨੀ ਦਾ ਕਾਫੀ ਪ੍ਰਭਾਵ ਹੈਗਾ।
ਔਰ BJP ਨੂੰ ਵੀ ਪਤਾ ਪ੍ਰਭਾਵ ਹੈ, ਉਹਨਾਂ ਨੇ ਇਸੇ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਪਵਾਈ, ਲੇਕਿਨ ਉਹਦਾ ਨੁਕਸਾਨ ਸਿੱਧਾ ਸਿੱਧਾ ਅਕਾਲੀ ਦਲ ਨੂੰ ਹੈ, ਕਿਉਂਕਿ ਜਿਹੜੀਆਂ ਸੀਟਾਂ ਤੇ ਡੇਰਾ ਸੱਚਖੰਡ ਵੱਲਾਂ ਦਾ ਪ੍ਰਭਾਵ ਹੋਣਾ ਹੈ, ਉਹ ਸਾਰੀਆਂ ਅਕਾਲੀ ਦਲ ਦੀਆਂ ਲੜਨ ਵਾਲੀਆਂ ਸੀਟਾਂ। ਔਰ ਮੈਂ ਤਾਂ ਪਹਿਲਾਂ ਕਿਹਾ ਸੀ ਬਈ ਹਜੇ ਕੋਈ ਇਹਨਾਂ ਦੇ ਦੂਰ ਦਰਸ਼ਕ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਆਪਣੇ 60 ਲੀਡਰ, 50-60 ਲੀਡਰ ਦੌੜ ਜਾਣਗੇ ਪਾਰਟੀ ਚੋਂ। 2021 ਤੋਂ ਇਹ ਕਿਸਾਨੀ ਅੰਦੋਲਨ ਤੋਂ ਬਾਅਦ ਜਿਨ੍ਹਾਂ ਨੇ ਅਲੱਗ ਵਿਧਾਨ ਸਭਾ ਖੇਤਰ 'ਚ ਤਿਆਰੀ ਕੀਤੀ ਹੈ, ਉਹਨਾਂ ਦਾ ਕੀ ਵਜੂਦ ਰਹੇਗਾ ਜੇ ਅਕਾਲੀ ਦਲ ਦੀ ਉਹਨਾਂ ਨੇ ਟਿਕਟਾਂ ਦੇ ਦਿੱਤੀਆਂ? ਫਿਰ ਤੁਸੀਂ ਵਾਪਸ ਆ ਜਾਓਗੇ ਉੱਥੇ, ਫਿਰ ਭਾਰਤੀ ਜਨਤਾ ਪਾਰਟੀ ਉੱਥੇ ਵਾਪਸ ਆ ਜਾਏਗੀ। ਸੋ ਕਈ ਹੋਰ ਵੀ ਮਸਲੇ ਹੈ, ਅੰਦਰੂਨੀ ਮਸਲੇ ਵੀ ਹੈਗੇ ਆ, ਪੰਥਕ ਮਸਲੇ ਵੀ ਹੈ। 2012 ਚ ਅਕਾਲੀ ਦਲ ਨੇ ਜੋ ਕੀਤਾ ਕਿ ਆਪਣੇ ਕੋਟੇ ਦੇ ਐਮਐਲਏ ਪੂਰੇ ਕਰਕੇ BJP ਨੂੰ ਅੱਖਾਂ ਤਰੇਰੀਆਂ, ਉਹ ਕਿੱਦਾਂ ਖਤਮ ਹੋ ਜਾਏਗਾ? BJP 23 ਸੀਟਾਂ ਤੇ ਚੋਣ ਲੜਦੀ ਸੀ ਪੰਜਾਬ 'ਚ 117 ਚੋਂ, 23 ਚੋਂ ਪਹਿਲੀ ਵਾਰ 18 ਜਿੱਤੀਆਂ, ਫਿਰ 12 ਜਿੱਤੀਆਂ। BJP ਦਾ ਗ੍ਰਾਫ ਕਿੰਨਾ ਡਿੱਗਿਆ ਤੁਸੀਂ ਦੇਖੋ। ਅਨਕੰਡੀਸ਼ਨਲ ਜਿਹੜੀਆਂ ਸਮਝੌਤੇ ਹੋਏ ਆ, ਸਰਕਾਰ ਬਣਾ ਲਈ, ਠੀਕ ਹੈ, ਮੈਂ ਕਹਿੰਦਾ ਸਰਕਾਰ ਬਣਾ ਲਈ, ਲੇਕਿਨ 2014 ਤੋਂ ਬਾਅਦ BJP ਦਾ ਪ੍ਰਦਰਸ਼ਨ ਕਿੰਨਾ ਖਰਾਬ ਹੈ ਪੰਜਾਬ 'ਚ, ਦੇਸ਼ 'ਚ ਕਿੰਨਾ ਵਧੀਆ ਤੇ ਪੰਜਾਬ 'ਚ ਕਿੰਨਾ ਮਾੜਾ, ਇਹਦਾ ਜ਼ਿੰਮੇਦਾਰ ਕੌਣ ਹੈ? ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਤਿੰਨ ਵਾਰ ਹਕੂਮਤ ਨਰਿੰਦਰ ਮੋਦੀ ਦੀ ਬਣੀ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਾ ਤੁਸੀਂ ਪੂਰਾ ਜਲਵਾ ਹੋਇਆ ਪੰਜਾਬ ਤੋਂ ਨਿਕਲਦਿਆਂ, ਲੇਕਿਨ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਾਖ ਹੋਰ ਡਿੱਗੀ। ਕਾਰਨ ਕਿਉਂ ਡਿੱਗੀ? ਕਿਉਂਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਲੀਡਰ ਸੀ, ਇਹ ਸੁਖਬੀਰ ਸੁਖਬੀਰ ਕਰਦੇ ਸੀ। ਇਹ ਸੁਖਬੀਰ ਨੂੰ BJP ਦਾ ਦਰਜਾ ਦਿੰਦੇ ਕਿ ਸਾਡਾ ਸੁਖਬੀਰ ਹੀ ਜੋ ਫੈਸਲੇ ਲਏਗਾ। ਉਹਦੇ ਨਾਲ ਜਿਹੜਾ ਕੈਡਰ ਹੈ ਤੁਹਾਡਾ ਖਤਮ ਹੋਇਆ ਪਾਰਟੀ ਦਾ। ਤੁਸੀਂ ਆਪਣਾ ਕੈਡਰ ਨਹੀਂ ਖਤਮ ਕਰ ਸਕੇ, ਤੁਸੀਂ ਪਿੰਡਾਂ ਵੱਲ ਨਹੀਂ ਜਾ ਸਕੇ। 23 ਸੀਟਾਂ ਤੋਂ ਬਾਅਦ ਤੁਹਾਡੀ ਸੋਚ ਖਤਮ ਹੋ ਗਈ। ਅੱਜ ਜੇ 117 ਸੀਟਾਂ ਤੇ ਸੋਚ ਬਣੀ ਹੈ ਤੇ ਉਹ ਪਾਰਟੀ ਦੇ ਕਰਮਠ ਨੇਤਾਵਾਂ ਦੇ ਕਾਰਨ ਬਣੀ ਹੈ। ਔਰ ਕਈ ਵਿਧਾਨ ਸਭਾ ਖੇਤਰਾਂ ਦੇ ਵਿੱਚ BJP 44-45 ਸੀਟਾਂ ਦੇ ਉੱਤੇ ਨੰਬਰ ਦੂਜੇ ਤੇ ਵੀ ਰਹੀ ਹੈ ਲੋਕ ਸਭਾ ਦੇ ਵਿੱਚ। ਤੁਸੀਂ 45 ਸੀਟਾਂ ਦੇ ਉੱਤੇ ਫਾਈਟ ਚ ਆਏ ਹੋ ਦੂਜੇ ਨੰਬਰ ਤੇ। ਤੇ ਹੁਣ ਜੇ ਤੁਸੀਂ ਆ ਕੇ ਕਹੋ ਕਿ ਨਹੀਂ ਜੀ, ਇਹ ਅਕਾਲੀ ਦਲ ਨੂੰ ਹੀ ਦੇ ਦਿਓ ਸਾਰਾ ਕੁਝ, ਤੇ ਫਿਰ ਤੁਸੀਂ 23 ਸੀਟਾਂ ਤੇ ਆ ਜਾਓ, ਤੇ ਫਿਰ ਤੁਸੀਂ ਇੱਕ ਆਪਣਾ ਸ਼ਹਿਰੀ ਦਾਇਰਾ ਜਿਹੜਾ ਸੀਮਤ ਕਰ ਲਓ। ਤੇ ਜਿਹੜੇ ਲੀਡਰਾਂ ਨੇ 5 ਸਾਲ ਭਾਰਤੀ ਜਨਤਾ ਪਾਰਟੀ ਦਾ ਝੰਡਾ ਚੁੱਕ ਕੇ ਮੌਜੂਦਾ ਸਰਕਾਰ ਦੇ ਨਾਲ ਪੂਰੀ ਟੱਕਰ ਲਿੱਤੀ ਹੈ, ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਦੀਆਂ ਟਿਕਟਾਂ ਕੱਟ ਕੇ ਫਿਰ ਅਕਾਲੀ ਦਲ ਨੂੰ ਦੇ ਦਿਓ ਤੇ ਫਿਰ ਪਿੰਡਾਂ ਦੇ ਵਿੱਚੋਂ BJP ਦਾ ਰਸਤਾ ਜਿਹੜਾ ਬੰਦ ਕਰ ਦਿਓ। ਤੇ ਇਸ ਕਰਕੇ ਜਿਹੜਾ ਪੁਰਾਣਾ ਅਤੀਤ ਹੈ ਕਿ BJP ਦੇ ਦੋ ਵਿਧਾਇਕ ਰਹਿ ਜਾਣ ਪੰਜਾਬ 'ਚ 117 ਚੋਂ, ਤੇ ਦੇਸ਼ ਦੇ ਵਿੱਚ ਤੀਜੀ ਵਾਰ ਸਰਕਾਰ ਬਣੇ ਤੇ ਪੰਜਾਬ 'ਚ ਦੋ ਰਹਿ ਜਾਣ, ਇਹਦਾ ਜ਼ਿੰਮੇਦਾਰ ਆਂਕਲਨ ਕਰੋ, ਬੈਠ ਕੇ ਕੋਸ਼ਿਸ਼ ਕਰੋ, ਚੈੱਕ ਕਰੋ, ਸੋਚੋ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇੰਨੀ ਕਿਉਂ ਬੁਰੀ ਤਰ੍ਹਾਂ ਡਿੱਗੀ ਹੈ। ਦੇਸ਼ ਦੇ ਵਿੱਚ ਜੇ ਇੰਨੀ ਮਤਲਬ ਨਰਿੰਦਰ ਮੋਦੀ ਜੀ ਨੇ ਕੰਮ ਕੀਤੇ, ਗਡਕਰੀ ਜੀ ਨੇ ਇੰਨੇ ਕੰਮ ਕੀਤੇ, ਇੰਨੇ ਸੜਕਾਂ ਬਣਾਈਆਂ, ਤੇ ਪੰਜਾਬ 'ਚ ਆ ਕੇ ਹਵਾ ਕਿਉਂ ਨਿਕਲੀ ਹੈ? ਉਹਦਾ ਕੱਲਾ ਜ਼ਿੰਮੇਦਾਰ ਤੁਸੀਂ ਕਿਸਾਨੀ ਅੰਦੋਲਨ ਨੂੰ ਨਹੀਂ ਕਹਿ ਸਕਦੇ। ਉਹਦੇ ਜ਼ਿੰਮੇਦਾਰ ਕਿਸਾਨੀ ਅੰਦੋਲਨ ਨਹੀਂ ਆ, ਉਹਦੇ ਜ਼ਿੰਮੇਦਾਰ ਉਹ ਵੀ ਲੋਕ ਆ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੜਨ ਨਹੀਂ ਦਿੱਤਾ ਤੇ BJP ਨੇ ਵੀ ਆਪਣਾ ਦਾਇਰਾ 23 ਤੱਕ ਸੀਮਤ ਰੱਖਿਆ।
ਬਿਲਕੁਲ, ਇਹ ਸਥਿਤੀ ਪਰ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi।